ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ, ਮਹਾਰਾਜ ਗੁਰਬਾਣੀ 'ਚ ਕਹਿੰਦੇ ਆ, ਧੰਨ ਜੀਉ ਤਿਹ ਕੋ ਜਗ ਮੈਂ, ਮੁਖ ਤੇ ਹਰ ਚਿੱਤ ਮੈਂ ਜੁੱਧ ਵਿਚਾਰੇ। ਹੁਣ ਚਿੱਤ 'ਚ ਕਿਹੜਾ ਯੁੱਧ ਕਰਨਾ? ਕਿਹੜਾ ਯੁੱਧ ਕਰਨਾ? ਵਿਚਾਰ ਮਾਰਨੇ, ਹਨਾ? ਹੁਣ ਉਹ ਜਿਹੜਾ ਯੁੱਧ ਕਰਨਾ ਵਾ, ਗੁਰੂ ਦੀ ਦੱਸੀ ਮੱਤ ਮੁਤਾਬਕ ਕਰਾਂਗੇ, ਫੇਰ ਤੇ ਯੁੱਧ ਜਿੱਤ ਜਾਂਗੇ। ਜੇ ਅਸੀਂ ਫੇਰ ਆਪਣੀ ਮੱਤ ਵਰਤਾਂਗੇ ਯੁੱਧ ਕਰਦੇ, ਤਾਂ ਹਾਰ ਜਾਂਗੇ, ਹਨਾ? ਤੇ ਹੁਣ ਇਹ ਮੱਤ ਸਾਨੂੰ ਕੀ ਦਿੱਤੀ ਆ? ਕਹਿੰਦੇ ਅੰਤਰਗੁਰ ਆਰਾਧਨਾ। ਅੰਤਰਗਤ ਆਰਾਧਨਾ ਸਾਡੀ ਕਦੋਂ ਹੁੰਦੀ? ਜਦੋਂ ਸਾਡੇ ਨੇਤਰ ਬੰਦ ਹੁੰਦੇ ਨੇ, ਜਦੋਂ ਸਾਡੇ ਨੇਤਰ ਬੰਦ ਹੁੰਦੇ ਆ। ਦੇਖੋ, ਇੱਕ ਉਹਨਾਂ ਨੇ ਕਿਹਾ ਵਾ ਅੰਤਰਗਤ ਨੇਤਰ ਬੰਦ ਕਰਨੇ ਆ, ਨੇਤਰ ਬੰਦ ਕਰਕੇ ਆਰਾਧਨਾ ਕਰਨੀ ਆ। ਦੂਸਰਾ ਉਹਨਾਂ ਕਿਹਾ ਰਸਨਾ ਦੁਆਰਾ ਬੋਲਣਾ ਵਾ। ਤੀਸਰਾ ਉਹਨਾਂ ਨੇ ਕਿਹਾ ਵੀ ਰਸਨਾ ਦੁਆਰਾ ਬੋਲਿਆ ਸੁਣਨਾ ਵਾ। ਯੁੱਧ ਦੇ ਵਿੱਚ ਕੀ ਕੀ ਕਰਨਾ ਵਾ, ਕੀ ਕੀ ਰੂਲ ਸਾਨੂੰ ਦੱਸਿਆ ਹੈ ਯੁੱਧ ਦੇ ਵਿੱਚ। ਜਦੋਂ ਯੁੱਧ ਕਰਨਾ ਗੁਰਮੰਤਰ ਦੁਆਰਾ ਪੰਜਾਂ ਦੇ ਨਾਲ, ਤੇ ਪੰਜਾਂ ਦੇ ਨਾਲ ਯੁੱਧ ਕਰਦੇ ਉਹਨਾਂ ਕੀ ਕਰਨਾ, ਉਹਨਾਂ ਵਿਚਾਰਾਂ ਦੁਆਰਾ ਤੁਹਾਡਾ ਵਾਰ ਰੋਕਣਾ ਵਾ। ਤੇ ਤੁਸੀਂ ਕੀ ਕਰਨਾ ਵਾ, ਉਹ ਵਿਚਾਰਾਂ ਨੂੰ ਇਗਨੋਰ ਕਰਕੇ, ਮਨ ਨੂੰ ਘੇਰ ਕੇ ਜਿਹੜਾ ਵਿਚਾਰਾਂ ਦੇ ਜਾ ਰਿਹਾ ਵਾ ਤੇ ਸਿਮਰਨ ਕਰਨਾ ਵਾ। ਕਹਿੰਦੇ ਇਸ ਮਨ ਚੰਚਲ ਕੋ ਘੇਰ ਕਰ ਸਿਮਰੇ ਕਰਤਾਰਾ, ਤਬ ਪਹੁੰਚੇ ਹਰ ਹੁਕਮ ਸਿਉ ਨਿਜ ਦਸਵੇਂ ਦੁਆਰਾ। ਤੁਸੀਂ ਆਪਣੇ ਮਨ ਨੂੰ ਵਿਚਾਰਾਂ 'ਚ ਨਹੀਂ ਜਾਣ ਦੇਣਾ, ਤੇ ਵਿਚਾਰਾਂ ਨੂੰ ਇਗਨੋਰ ਕਰਕੇ ਤੁਸੀਂ ਧਿਆਨ ਜਿਹੜਾ ਵਾ ਧੁਨ 'ਚ ਲਾਉਣਾ। ਲਾਉਣਾ ਕਿੱਥੇ? ਅੰਤਰਗਤ। ਅੰਤਰਗਤ ਅੱਖਾਂ ਬੰਦ ਕਰਕੇ ਸ਼ਬਦ ਨੂੰ ਫੜਨਾ ਸਿੱਖਣਾ। ਵੇਖੋ, ਮਹਾਰਾਜ ਨੇ ਕਿੰਨਾ ਸਾਡੇ ਲਈ ਸੌਖਾ ਕਰ ਦਿੱਤਾ, ਕਿੰਨਾ ਸੌਖਾ ਕਰਤਾ ਵੀ ਕਹਿੰਦੇ ਵੀ ਤੁਸੀਂ ਇੱਕ ਸ਼ਬਦ ਦੀ ਆਰਾਧਨਾ ਕਰ ਲਓ, ਕਹਿੰਦੇ ਸਾਰੀਆਂ ਗੱਲਾਂ ਤੁਸੀਂ ਛੱਡ ਦਿਓ, ਇਹੜ ਤੇਹੜ ਛੱਡ ਤੂੰ, ਗੁਰ ਕਾ ਸ਼ਬਦ ਪਛਾਣ, ਸਤਿਗੁਰ ਅੱਗੇ ਢਹਿ ਪਓ, ਸਭ ਕਿਛ ਜਾਣੇ ਜਾਣ। ਭਾਵ ਕਿ ਗੁਰ ਗੁਰ ਕਰਤ ਸ਼ਰਨ ਜੇ ਆਵੇਂ, ਵਾਹਿਗੁਰੂ ਵਾਹਿਗੁਰੂ ਕਰਕੇ ਜੇ ਤੂੰ ਸ਼ਰਨ 'ਚ ਆਏਗਾ, ਪ੍ਰਭ ਆਏ ਮਿਲੈ ਖਿਨ ਢੀਲ ਨਾ ਪਈਐ। ਕਹਿੰਦੇ ਪ੍ਰਭੂ ਆ ਕੇ ਆਪ ਤੈਨੂੰ ਮਿਲੇਗਾ। ਮਾਲਕ ਕਹਿੰਦਾ ਮੈਂ ਆਪ ਮਿਲਾਂਗਾ ਤੈਨੂੰ, ਖਿਨ ਢਿੱਲ ਨਹੀਂ ਕਰਾਂਗਾ। ਤੇ ਇਹ ਕਰਕੇ ਇਹ ਵੀ ਫਿਰ ਕਹਿੰਦੇ ਹਰ ਜਪਦਿਆਂ ਖਿਨ ਢਿੱਲ ਨਾ ਕੀਜੈ ਮੇਰੀ ਜਿੰਦੜੀਏ, ਮਤ ਕੇ ਜਾਪੇ ਸਾਹੋ ਆਵੇ ਕਿ ਨਾ ਆਵੇ ਰਾਮ। ਸੋ ਇਸ ਕਰਕੇ ਜੇ ਅਸੀਂ ਢਿੱਲ ਕਰ ਰਹੇ ਹਾਂ ਤੇ ਇਹਦਾ ਮਤਲਬ ਸਾਡੇ ਅੰਦਰ ਅਜੇ ਪਉ ਨਹੀਂ ਫੁੱਟੀ। ਸਾਨੂੰ ਗੁਰਬਾਣੀ ਗੁਰੂ ਦੇ ਬਚਨਾਂ ਨੂੰ ਸੁਣ ਕੇ ਅਜੇ ਆਪਣੇ ਘਰ ਜਾਣ ਦੀ ਚਿੰਤਾ ਨਹੀਂ ਪੈਦਾ ਹੋਈ। ਅਜੇ ਸਾਡਾ ਬਗਾਨੇ ਘਰ ਨਾਲ ਪਿਆਰ ਆ, ਮਾਇਆ ਦੇ ਦੇਸ਼ ਨਾਲ ਸਾਡਾ ਪਿਆਰ ਆ। ਕਹਿੰਦੇ ਜੋ ਘਰ ਛੱਡ ਗਵਾਵਣਾ ਸੋ ਲੱਗਾ ਮਨ ਮਾਹੇ, ਜਿੱਥੇ ਜਾਏ ਤੁਧ ਵਰਤਣਾ ਤਿਸ ਕੀ ਚਿੰਤਾ ਨਾਹੀ। ਤੇ ਮਹਾਰਾਜ ਫਿਰ ਇੱਕ ਜਗ੍ਹਾ ਇਹ ਵੀ ਕਹਿੰਦੇ ਨੇ, ਕਹਿੰਦੇ ਅੱਖੀਂ ਵੇਖ ਨਾ ਰੱਜੀਆਂ, ਤੇ ਫਿਰ ਰੱਜਿਆ ਨਹੀਂ ਅਜੇ ਵੇਖ ਕੇ ਦ੍ਰਿਸ਼ਟਮਾਨ ਸੰਸਾਰ ਨੂੰ। ਤੇ ਵੇਖੋ ਜਦੋਂ ਅਸੀਂ ਇੱਧਰਲੇ ਬੰਨੇ ਹੀ ਚੱਲਣਾ ਨਾ, ਤੇ ਜੋ ਵੇਖੋ ਇੱਕ ਨਿੱਕਾ ਜਿਹਾ ਕੰਮ ਸਾਨੂੰ ਕਿਹਾ ਵਾ ਵੀ ਕੋਈ ਇੰਨਾ ਔਖਾ ਵੀ ਨਹੀਂ, ਕਿੰਨਾ ਸੌਖਾ ਕਰ ਦਿੱਤਾ ਵੀ ਨੇਤਰ ਬੰਦ ਕਰੋ, ਆ ਇੱਕ ਸ਼ਬਦ ਮੁਖ ਦੁਆਰਾ ਬੋਲੋ ਤੇ ਉਹਨੂੰ ਸੁਣੀ ਜਾਓ, ਹਨਾ। ਪਰ ਉਹ ਵੀ ਸਾਨੂੰ ਕਰਨਾ ਕਿੰਨਾ ਔਖਾ ਹੋ ਰਿਹਾ, ਹਨਾ।
ਕਦੀ ਜੇ ਅਸੀਂ ਬੋਲਣਾ ਸ਼ੁਰੂ ਕਰਦੇ ਹਾਂ ਤੇ ਅੱਖਾਂ ਖੁੱਲ ਜਾਂਦੀਆਂ, ਜੇ ਅੱਖਾਂ ਬੰਦ ਕਰਦੇ ਹਾਂ ਤੇ ਬੋਲਣਾ ਛੁੱਟ ਜਾਂਦਾ ਕਦੀ। ਤੇ ਜੇ ਅੱਖਾਂ ਵੀ ਬੰਦ ਆ ਤੇ ਬੋਲ ਵੀ ਰਹੇ ਆ ਤੇ ਮਨ ਨੂੰ ਵਿਚਾਰਾਂ 'ਚ ਉਹ ਲੈ ਜਾਂਦੇ ਆ, ਹਨਾ। ਤੇ ਅਸੀਂ ਧਿਆਨ ਹੀ ਨਹੀਂ ਦਿੰਦੇ, ਘੇਰਦੇ ਨਹੀਂ ਮਨ ਨੂੰ ਵੀ ਅਸੀਂ ਕਰ ਕੀ ਰਹੇ ਆ। ਕੋਈ ਵੀ ਕੰਮ ਸਮਝ ਕੇ ਕਰੀਏ। ਜੋ ਅਸੀਂ ਇਹ ਕੰਮ ਕਰ ਰਹੇ ਆ, ਵਾਹਿਗੁਰੂ ਵਾਹਿਗੁਰੂ, ਉਹ ਮਕਸਦ ਸਮਝੋ ਕਾਹਦੇ ਲਈ ਕਰ ਰਹੇ ਆ। ਮਨ ਨੂੰ ਘੇਰਨ ਲਈ ਕਰ ਰਹੇ ਆ, ਮਨ ਨੂੰ ਧੁਨ ਦੇ ਅੰਦਰ ਲਾਉਣ ਦੇ ਲਈ ਕਰ ਰਹੇ ਆ ਵੀ ਇਹਦਾ ਧੁਨ 'ਚ ਧਿਆਨ ਲੱਗਣਾ ਸ਼ੁਰੂ ਹੋ ਜੇ। ਔਰ ਬਾਰ-ਬਾਰ ਰਿਪੀਟ ਕਿਉਂ ਕਰ ਰਹੇ ਆ? ਵੀ ਧੁਨ ਦੇ ਅੰਦਰ ਧਿਆਨ ਲੱਗਣਾ ਇਹਦਾ ਪਰਪੱਕ ਹੋ ਜੇ। ਘੰਟਾ ਘੰਟਾ ਕਰ ਰਹੇ ਆ ਵੀ ਇਹਦਾ ਮਨ ਵਿਚਾਰਾਂ ਤੋਂ ਰਹਿ ਕੇ ਧੁਨ ਦੇ ਅੰਦਰ ਲੱਗਣਾ ਸ਼ੁਰੂ ਹੋ ਜੇ ਔਰ ਇੰਨਾ ਪਰਪੱਕ ਹੋ ਜੇ ਇਹਨੂੰ ਧੁਨ ਤੇ ਇਹਦਾ ਧਿਆਨ ਲੱਗਣਾ ਵੀ ਇੱਕ ਚਿੱਤ ਇੱਕ ਛਿੰਨ ਵਾਲੀ ਅਵਸਥਾ ਨੂੰ ਧਾਰਨ ਕਰ ਜੇ। ਤੇ ਜੇ ਅਸੀਂ ਮਿੰਟ ਕੁ ਬਾਅਦ ਅੱਖਾਂ ਖੋਲ ਲਾਂਗੇ, ਵੇਖ ਲਾਂਗੇ, ਹਨਾ, ਤੇ ਉਹ ਫਿਰ ਜਿਹੜਾ ਵਾ ਥੋੜਾ ਬਹੁਤਾ ਸਹਿਜ ਬਣਿਆ, ਫਿਰ ਉਹ ਮਨ ਖਿੰਡ ਜੇਗਾ, ਮਨ ਬਾਹਰ ਮੁਖੀ ਹੋਏਗਾ। ਜਦੋਂ ਮਨ ਬਾਹਰ ਮੁਖੀ ਹੁੰਦਾ ਤੇ ਕੀ ਹੁੰਦਾ? ਖਿੰਡਦਾ। ਹੁਣ ਜਦੋਂ ਅਸੀਂ ਨੇਤਰ ਬੰਦ ਕਰਦੇ ਹਾਂ, ਮੰਨ ਲਓ 1 ਘੰਟਾ ਸਿਮਰਨ ਕੀਤਾ, ਤੇ 1 ਘੰਟਾ ਜਦੋਂ ਅਸੀਂ ਸਿਮਰਨ ਸ਼ੁਰੂ ਕਰਤਾ, ਸਹਿਜ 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 1 ਘੰਟਾ ਜਦੋਂ ਸਮਾਪਤੀ ਹੁੰਦੀ ਆ, ਲਾਸਟ ਵਾਲਾ ਸਮਾਂ ਰਹਿ ਜਾਂਦਾ, ਤੇ ਉਦੋਂ ਮਨ ਦੀ ਸਟੇਜ ਜਿਹੜੀ ਆ ਕਮ ਸੇ ਕਮ ਇਸ ਸਟੇਜ ਤੇ ਗਈ ਹੋਵੇ, ਜਿਹੜਾ ਅਸੀਂ ਕਹਿੰਦੇ ਆ ਨਾ ਪਸੰਤੀ ਬਾਣੀ 'ਚ ਚਲੇ ਜਾਈਏ, ਭਾਵ ਕਿ ਸਾਡੇ ਅੰਦਰ ਗੁਰਮੰਤਰ ਦਾ ਪ੍ਰਵਾਹ ਚੱਲ ਜਾਏ। ਸਹਿਜ ਸੁਭਾਅ ਜਦੋਂ ਅਸੀਂ ਨੇਤਰ ਬੰਦ ਕਰਕੇ ਸਹਿਜ ਸਹਿਜ ਪਸੰਤੀ ਬਾਣੀ 'ਚ ਜਾਂਦੇ ਆ ਨਾ, ਤੇ ਸਾਨੂੰ ਇੰਨਾ ਦ੍ਰਿੜ ਹੋਇਆ ਹੋਵੇ ਸਾਡੇ ਅੰਦਰ ਗੁਰਮੰਤਰ ਦਾ ਪ੍ਰਵਾਹ ਚੱਲਣਾ ਸ਼ੁਰੂ ਹੋ ਜੇ। ਉਸ ਤੋਂ ਬਾਅਦ ਅਸੀਂ ਮਨ ਨੂੰ ਅਗਲੀ ਸਟੇਜ ਤੇ ਲਿਜਾ ਸਕੀਏ ਵੀ ਪਹਿਲੀ ਸਟੇਜ ਸਾਡੀ ਕਵਰ ਹੋ ਜੇ 1 ਘੰਟੇ ਦੇ ਅੰਦਰ, ਠੀਕ ਹੈ। ਮਹਾਰਾਜ ਨੇ ਸਾਨੂੰ ਇੱਕ ਚਿੱਤ ਇੱਕ ਛਿੰਨ ਵਾਲੀ ਅਵਸਥਾ ਦੱਸੀ ਹੈ, ਪਰ ਚੱਲ ਜੇ ਇੱਕ ਚਿੱਤ ਇੱਕ ਛਿੰਨ ਵਾਲੀ ਸਾਡੀ ਨਹੀਂ ਬਣ ਰਹੀ, ਇਹ ਸਹਿਜ ਸਹਿਜੇ ਬਣਨੀ ਜਦੋਂ ਕੋਸ਼ਿਸ਼ ਕਰਾਂਗੇ। ਜਦੋਂ ਜੇ ਕੋਸ਼ਿਸ਼ ਨਹੀਂ ਕਰਾਂਗੇ, ਅਵੇਸਲੇ ਰਵਾਂਗੇ, ਸੰਸਾਰਿਕ ਤੌਰ ਤੇ ਵੀ ਕੋਈ ਕੰਮ ਅਵੇਸਲੇ ਹੋ ਕੇ ਕਰਦੇ ਆ ਤਾਂ ਉਹਦਾ ਬੈਨੀਫਿਟ ਲਾਭ ਨਹੀਂ ਹੁੰਦਾ ਉਹਦਾ। ਇਦਾਂ ਹੀ ਇਹ ਵੀ ਸਾਡੇ ਘਰ ਦਾ ਕੰਮ ਆ, ਅਸੀਂ ਮਨ ਲਈ ਦਿਹਾੜੀ ਕਰ ਰਹੇ ਆ ਤੇ ਮਨ ਲਾ ਕੇ ਕਰਨੀ ਆ। ਇਹ ਨਹੀਂ ਵੀ ਬਸ ਇੰਨਾ ਕੁ ਪਤਾ ਲੱਗ ਗਿਆ ਵੀ ਵਾਹਿਗੁਰੂ ਬੋਲਣਾ ਵਾ ਤਾਂ ਸੁਣਨਾ, ਬਸ ਵਾਹਿਗੁਰੂ ਵਾਹਿਗੁਰੂ ਬੋਲਣਾ ਵਾ। ਬੋਲਣਾ ਨਹੀਂ ਇਕੱਲਾ ਇਹ, ਉਹ ਬੋਲਣ ਦੇ ਵਿੱਚ ਕੀ ਆ, ਨਾਲ ਕਿੰਨੇ ਆਪਸ਼ਨ ਦੱਸ ਦਿੱਤੇ ਆ, ਹਨਾ। ਇੱਕ ਉਹਨਾਂ ਦੱਸਤਾ ਵੀ ਤੁਹਾਡੇ ਮਨ ਨੇ ਭੱਜਣਾ ਵਾ, ਤੁਸੀਂ ਇਹਨੂੰ ਘੇਰਨਾ ਵਾ, ਘੇਰ ਕੇ ਸ਼ਬਦ ਚ ਲਾਉਣਾ ਵਾ, ਅੱਖਾਂ ਬੰਦ ਰੱਖਣੀਆਂ ਵਾ, ਮੁਖ ਦੁਆਰਾ ਅਲਾਪਣਾ ਵਾ, ਸ਼ਬਦ ਨੂੰ ਬੋਲਣਾ ਵਾ। ਇਹ ਸਾਰੇ ਆਪਸ਼ਨ ਯਾਦ ਰੱਖਣੇ ਆ। ਪਰ ਕਦੀ ਵੇਖੋ ਸਾਨੂੰ ਚੇਤਾ ਭੁੱਲ ਜਾਂਦਾ, ਹਨਾ। ਅਸੀਂ ਗਲਤੀ ਕਰਦੇ ਆ ਤੇ ਜਿੰਨਾ ਚਿਰ ਹੁਕਮ ਨਹੀਂ ਮੰਨਦੇ ਪ੍ਰਵਾਨ ਨਹੀਂ ਹੋ ਸਕਦੇ। ਇਹ ਗੁਰਬਾਣੀ ਗੁਰੂ ਦਾ ਹੁਕਮ ਆ। ਮਹਾਰਾਜ ਕਹਿੰਦੇ ਹੁਕਮ ਮੰਨਿਆ ਹੋਇਆ ਪ੍ਰਵਾਨ ਤਾਂ ਖਸਮੇ ਕਾ ਮੈਲ ਪਾਇਸੀ। ਨਾ ਮਨ ਦੇ ਲਈ ਉਹਦਾ ਹੁਕਮ ਤਾਂ ਨਾਮ ਆ, ਪਰ ਇਧਰਲੇ ਬੰਨੇ ਮਾਇਆ ਦੇ ਦੇਸ਼ 'ਚ ਇਹ ਵੀ ਗੁਰਬਾਣੀ ਵੀ ਸਾਡੇ ਲਈ ਹੁਕਮ ਆ। ਸਾਰੀ ਗੁਰਬਾਣੀ ਕੀ ਆ? ਸਾਡੇ ਮਨ ਲਈ ਹੁਕਮ ਆ। ਤੇ ਇੱਕ ਨਿੱਕਾ ਜਿਹਾ ਹੁਕਮ ਦਿੱਤਾ ਉਹਦੇ ਵਿੱਚੋਂ, ਤੇ ਉਹ ਵੀ ਸਾਨੂੰ ਔਖਾ ਹੋ ਜਾਂਦਾ। ਮਹਾਰਾਜ ਕਹਿੰਦੇ ਆਖਣ ਔਖਾ ਸਾਚਾ ਨਾਉ। ਔਖਾ ਕਿਉਂ ਆ? ਮੁਖ ਦੁਆਰਾ ਤਾਂ ਅਸੀਂ ਬੋਲੀ ਜਾ ਰਹੇ ਹਾਂ ਵਾਹਿਗੁਰੂ ਵਾਹਿਗੁਰੂ। ਔਖਾ ਤਾਂ ਵਾ, ਇੱਕ ਛੋਟਾ ਜਿਹਾ ਫੁਰਨਾ ਆਉਂਦਾ, ਇੰਨੀ ਮਾਇਆ ਪਰਪੱਕ ਕੀਤੀ ਅਸੀਂ, ਸੂਖਮ ਮਾਇਆ ਜਿਹੜੇ ਫੁਰਨੇ ਆ, ਇੰਨੀ ਮਿੱਠੀ ਲੱਗਦੀ ਸਾਨੂੰ ਵੀ ਜੋ ਗੁਰੂ ਸਾਨੂੰ ਦੱਸ ਰਿਹਾ ਵੀ ਇਹ ਸ਼ਬਦ 'ਚ ਬਹੁਤ ਰਸ ਆ, ਇਹਦੇ ਨਾਲੋਂ ਵੀ ਜ਼ਿਆਦਾ ਵਾ, ਵੀ ਤੂੰ ਮਾਇਆ ਨੂੰ, ਵਿਚਾਰਾਂ ਨੂੰ ਮਿੱਠੇ ਕਰ ਕਰਕੇ ਖਾਈ ਜਾ ਰਿਹਾ, ਇਹਦਾ ਸਵਾਦ ਬੜਾ ਮਾੜਾ ਵਾ। ਬਾਅਦ 'ਚ ਪਤਾ ਲੱਗਣਾ, ਕਹਿੰਦੇ ਮਿੱਠਾ ਕਰਕੇ ਖਾਇਆ, ਕੌੜਾ ਉਪਜਿਆ ਸਾਦ। ਉਹ ਹੁਣ ਕੀ ਆ, ਸਾਨੂੰ ਮਾਇਆ ਇੰਨੀ ਮਿੱਠੀ ਲੱਗਦੀ, ਅਸੀਂ ਸਿਮਰਨ ਕਰਦੇ ਵੀ ਸ਼ਬਦ ਚੋਂ ਰਸ ਨਹੀਂ ਲੈ ਪਾਉਂਦੇ। ਅਸੀਂ ਫੇਰ ਮਾਇਆ ਦੇ ਪਿੱਛੇ ਜਾਂਦੇ। ਮਾਇਆ ਮਨੋਂ ਨਾ ਵਿਸਰੈ, ਮੰਗੇ ਦਮਾ ਦਮ, ਸੋ ਪ੍ਰਭ ਚਿਤ ਨਾ ਆਵੀ, ਨਾਨਕ ਨਹੀਂ ਕਰਮ। ਉਹ ਫੇਰ ਮਾਇਆ ਦੇ ਪਿੱਛੇ ਭੱਜਦਾ ਮਨ, ਫੇਰ ਵਿਚਾਰਾਂ ਦੇ ਪਿੱਛੇ ਭੱਜਦਾ। ਸੋ ਇਸ ਕਰਕੇ ਜਦੋਂ ਵੀ ਸਿਮਰਨ ਕਰਨਾ ਵਾ, ਇੰਨਾ ਕੁ ਗਿਆਨ ਨਾਲ ਲੈ ਕੇ ਚੱਲਣਾ ਵਾ ਵੀ ਮੈਂ ਮੁਖ ਦੁਆਰਾ ਬੋਲ ਕੇ ਅੱਖਾਂ ਬੰਦ ਹੀ ਰੱਖਣੀਆਂ ਵਾ, ਖੋਲ੍ਹਣੀਆਂ ਨਹੀਂ ਆ, ਮੈਂ ਮਰਨਾ ਸਿੱਖ ਰਿਹਾ ਵਾਂ। ਭਾਵ ਕਿ ਜਦੋਂ ਬੰਦਾ ਮਰਦਾ ਵਾ, ਇਹ ਨਹੀਂ ਵੇਂਹਦਾ ਭਲਾ ਵੇਖ ਲਈਏ ਕੀ ਹੋਣ ਲੱਗਾ, ਹਨਾ। ਭਾਵ ਕਿ ਕੋਈ ਆਪਣਾ ਆਪ ਸਵਾਰਦਾ ਨਹੀਂ ਆ, ਆਪਣੇ ਆਪ ਨੂੰ ਭੁੱਲਣਾ ਇੱਥੇ ਅਸੀਂ। ਤੇ ਵੇਖੋ ਮਨ ਇੱਕਦਮ ਸਾਡੀ ਇਹ ਅਵਸਥਾ ਤਾਂ ਹੈ ਨਹੀਂ ਵੀ ਅਸੀਂ ਝੱਟ 1 ਸੈਕਿੰਡ 'ਚ ਭੁੱਲ ਜਾਵਾਂਗੇ, ਸਹਿਜ ਸਹਿਜੇ ਭੁੱਲੇਗਾ। ਮੰਨ ਲਓ ਥੋੜ੍ਹਾ ਜਿਹਾ ਤੁਸੀਂ 10 ਮਿੰਟ ਸਿਮਰਨ ਕੀਤਾ, ਮਨ ਉਹ ਅਵਸਥਾ ਤੇ ਜਾਣ ਲੱਗਾ, ਫਿਰ 10 ਮਿੰਟਾਂ ਬਾਅਦ ਅੱਖਾਂ ਖੋਲ੍ਹ ਲਈਆਂ, ਫਿਰ ਉਹੀ ਕੰਮ ਹੋ ਜਾਣਾ। ਫਿਰ 10 ਮਿੰਟ ਸਿਮਰਨ ਕਰਕੇ ਫਿਰ ਥੋੜ੍ਹਾ ਅੱਗੇ ਲੈ ਕੇ ਗਏ, 10 ਮਿੰਟ ਬਾਅਦ ਫਿਰ ਅੱਖਾਂ ਖੋਲ੍ਹ ਲਈਆਂ, ਫਿਰ ਉਹੀ। ਏਦਾਂ ਨਹੀਂ ਗੱਲ ਬਣਨੀ, ਏਦਾਂ ਨਹੀਂ ਗੱਲ ਬਣਨੀ। ਇਹ ਜੋ ਸਿਧਾਂਤ ਆ, ਦੱਸਿਆ ਹੋਇਆ ਸਿਧਾਂਤ ਆ ਗੁਰਬਾਣੀ ਗੁਰੂ ਦਾ, ਉਹਦੇ ਤੇ ਪਹਿਰਾ ਦੇਣਾ ਪੈਣਾ ਵਾ। ਜਦ ਤੱਕ ਪਹਿਰਾ ਨਹੀਂ ਦਵਾਂਗੇ, ਉਨੀ ਦੇਰ ਤੱਕ ਗੱਲ ਨਹੀਂ ਬਣਨੀ, ਓਨਾ ਚਿਰ ਤੱਕ ਮਨ ਜਾਗਰਤ ਅਵਸਥਾ 'ਚ ਨਹੀਂ ਆਉਣਾ। ਤੇ ਗੁਰਬਾਣੀ ਗੁਰੂ ਬਾਰ-ਬਾਰ ਕਹਿ ਰਹੇ ਆ, ਕਹਿੰਦੇ ਜਾਗ ਸਲੋਨੜੀਏ ਬੋਲੇ ਗੁਰਬਾਣੀ ਰਾਮ। ਵੇਖੋ ਗੁਰਬਾਣੀ ਗੁਰੂ ਨੇ ਵੀ ਕਹਿ ਦਿੱਤਾ, ਕਹਿੰਦੇ ਵੀ ਤੈਨੂੰ ਗੁਰਬਾਣੀ ਕਹਿ ਰਹੀ ਜਾਗ ਜਾ, ਵੀ ਅਜੇ ਵੀ ਸਮਾਂ ਵਾ। ਪਰ ਅਸੀਂ ਫੇਰ ਵੇਖੋ ਕਿੰਨੇ ਅਵੇਸਲੇ ਹੋਏ ਆ। ਦੁਨਿਆਵੀ ਕੋਈ ਛੋਟੇ ਛੋਟੇ ਕੰਮ ਆ, ਕੋਈ ਮਾੜੇ ਜਿਹੇ, ਉਹਨਾਂ ਦੀ ਸਾਨੂੰ ਕਿੰਨੀ ਚਿੰਤਾ ਲੱਗ ਜਾਂਦੀ, ਉਹ ਕੰਮ ਅੜ ਜੇ ਸਾਡਾ। ਪਰ ਐਡਾ ਤਗੜਾ ਸਾਡਾ ਕੰਮ ਅੜਿਆ ਪਿਆ ਵਾ, ਅਸੀਂ ਇੰਨੇ ਅਵੇਸਲੇ ਹੋਏ ਪਏ ਆ ਵੀ ਅਸੀਂ ਵਿਸਾਰ ਕੇ ਰੱਖਿਆ ਵਾ, ਕਿਉਂਕਿ ਸਾਡੇ ਮਨ ਚੋਂ ਕੀ ਨਿਕਲ ਗਿਆ, ਮਰਨਾ ਭੁੱਲ ਗਏ ਅਸੀਂ। ਮਹਾਰਾਜ ਕਹਿੰਦੇ ਖਾਣਾ, ਪੀਣਾ, ਹੱਸਣਾ, ਸੌਣਾ, ਵਿਸਰ ਗਿਆ ਹੈ ਮਰਨਾ, ਵੀ ਅਸੀਂ ਮਰਨਾ ਵੀ ਆ, ਲੇਖਾ ਵੀ ਦੇਣਾ ਜਾ ਕੇ। ਕਹਿੰਦੇ ਖਸਮ ਵਿਸਾਰ ਖੁਆਰੀ ਕੀਨੀ, ਧ੍ਰਿਗ ਜੀਵਨ ਨਹੀਂ ਰਹਿਣਾ। ਪਰ ਮਨ ਫੇਰ ਅਵੇਸਲਾ ਹੋ ਜਾਂਦਾ। ਸੋ ਇਸ ਕਰਕੇ ਇਹਨੂੰ ਅਵੇਸਲੇ ਨਹੀਂ ਹੋਣ ਦੇਣਾ, ਮਨ ਨੂੰ ਜਾਗਰਤ ਅਵਸਥਾ 'ਚ ਰੱਖ ਕੇ ਗੁਰੂ ਦੇ ਦੱਸੇ ਸਿਧਾਂਤ ਤੇ ਪਹਿਰਾ ਦੇਣਾ ਪੈਣਾ। ਜੇ ਗੁਰੂ ਨੇ ਕਹਿਤਾ ਬਹਿ ਜਾਓ ਤੇ ਬਹਿ ਗਏ, ਜੇ ਕਹਿਤਾ ਖੜੇ ਹੋ ਜਾਓ ਤੇ ਖੜੇ ਹੋ ਗਏ, ਜੇ ਕਹਿਤਾ ਤੁਰ ਪਾ ਤੇ ਤੁਰ ਪਏ, ਜੇ ਕਹਿਤਾ ਰੁਕ ਜਾ ਤੇ ਰੁਕ ਜਾ, ਫਿਰ ਗੱਲ ਬਣਨੀ ਹੈ। ਇਸ ਤਰੀਕੇ ਨਾਲ ਗੁਰੂ ਦੇ ਬਚਨਾਂ ਨੂੰ ਮੰਨਣਾ ਪੈਣਾ ਵਾ। ਵੀ ਮਹਾਰਾਜ ਨੇ ਫਿਰ ਵੇਖੋ ਛੂਟ ਵੀ ਕਿੰਨੀ ਦੇ ਦਿੱਤੀ ਇਸ ਮਾਰਗ ਤੇ ਸਾਨੂੰ। ਉਹਨਾਂ ਨੂੰ ਸਾਡੇ ਬਾਰੇ ਪਤਾ, ਕਹਿੰਦੇ ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋੜ ਪੈਂਡਾ ਅਗੇ ਹੋਏ ਲੇਤ ਹੈ।
ਵੀ ਕਹਿੰਦੇ ਕਦਮ ਤਾਂ ਰੱਖ ਤੂੰ, ਅਸੀਂ ਕਦਮ ਹੀ ਨਹੀਂ ਰੱਖਦੇ। ਅਸੀਂ ਇੱਕ ਕਦਮ ਅੱਗੇ ਲੈਂਦੇ ਆ, ਫਿਰ 10 ਕਦਮ ਪਿੱਛੇ ਲੈਂਦੇ ਆ, ਇੱਕ ਕਦਮ ਅੱਗੇ ਲੈਂਦੇ ਵੀ ਆ, 10 ਕਦਮ ਫਿਰ ਪਿੱਛੇ ਲੈ ਲੈਂਦੇ ਆ। ਸੋ ਇਸ ਕਰਕੇ ਕਦਮ ਨੂੰ ਅੱਗੇ ਵਧਾਈਏ ਤੇ ਕਦਮ ਅੱਗੇ ਉਦੋਂ ਵਧੇਗਾ ਜਦੋਂ ਗੁਰੂ ਦੇ ਸਿਧਾਂਤ ਨੂੰ ਫੋਲੋ ਕਰਾਂਗੇ। ਇਹ ਯੁੱਧ ਵਾ ਤੇ ਯੁੱਧ ਦੇ ਵਿੱਚ ਜਿਹੜਾ ਬੰਦਾ ਢਿੱਲਾ ਪੈ ਜਾਂਦਾ ਵਾ, ਅਸੀਂ ਪੜ੍ਹਿਆ ਨਾ, ਧਨ ਜੀਉ ਤਿਹ ਕੋ ਜਗ ਮੈਂ ਮੁਖ ਤੇ ਹਰ ਚਿੱਤ ਮੈਂ ਜੁੱਧ ਉਚਾਰੇ। ਯੁੱਧ 'ਚ ਜਿਹੜਾ ਬੰਦਾ ਢਿੱਲਾ ਪੈ ਗਿਆ, ਉਹ ਹਾਰਨਾ ਹੀ ਉਹਨੇ। ਸੋ ਇਸ ਕਰਕੇ ਯੁੱਧ ਦੇ ਵਿੱਚ ਜੋਸ਼ ਔਰ ਹੋਸ਼ ਦੋਵੇਂ ਚੀਜ਼ਾਂ ਜ਼ਰੂਰੀ ਆ, ਜੋਸ਼ ਔਰ ਹੋਸ਼। ਸੋ ਇਸ ਕਰਕੇ ਜੋਸ਼ ਵੀ ਰੱਖੀਏ ਥੋੜ੍ਹਾ ਜਿਹਾ ਤੇ ਹੋਸ਼ ਵੀ ਰੱਖੀਏ, ਢਿੱਲੇ ਨਾ ਪਈਏ। ਕਈ ਵਾਰੀ ਕੀ ਹੁੰਦਾ ਵਾ, ਜਿੱਦਾਂ ਅਸੀਂ ਸੰਗਤ ਦੇ ਵਿੱਚ ਆਉਂਦੇ ਆ ਨਾ, ਤੇ ਸੰਗਤ ਦੇ ਵਿੱਚ ਜਿੱਦਾਂ ਤੁਸੀਂ ਦ੍ਰਿਸ਼ਟਮਾਨ 'ਚ ਵੀ ਦੇਖਿਆ ਵਾ ਵੀ ਜਦੋਂ ਅਸੀਂ ਥੋੜ੍ਹਾ ਕੰਮ ਧੰਦੇ ਦਿਨੇ ਕੀਤੇ ਹੋਣ, ਥੱਕੇ ਹੋਈਏ ਤੇ ਸਰੀਰ ਨੂੰ ਢੋਅ ਲਾ ਲਈਏ ਪਿੱਛੇ, ਚਾਹੇ ਥੋੜ੍ਹਾ ਰਿਲੈਕਸ ਕਰ ਦਈਏ, ਉਸੇ ਟਾਈਮ ਨੀਂਦ ਆ ਜਾਂਦੀ। ਕਈ ਵਾਰ ਇਹ ਵੀ ਚੀਜ਼ ਹੋ ਜਾਂਦੀ। ਅਸੀਂ ਕੋਸ਼ਿਸ਼ ਕਰਨੀ ਆ ਇਹ ਵਾਲੀ ਨੀਂਦ ਨਹੀਂ ਲੈਣੀ, ਅਸੀਂ ਨੀਂਦ ਲੈਣੀ ਗੁਰਮੰਤਰ ਦੁਆਰਾ ਖੁਦ ਜਾਗਰਤ ਅਵਸਥਾ ਦੇ ਵਿੱਚ ਮਨ ਨੂੰ ਲਿਜਾਣਾ ਸਿੱਖਣਾ, ਭਾਵ ਕਿ ਪੰਜ ਭੂਤਿਕ ਸਰੀਰ ਤੋਂ, ਪੌਣ ਤੋਂ ਅਲੱਗ ਹੋਣਾ ਆਪ ਸਿੱਖਣਾ। ਤੇ ਜੇ ਸਾਨੂੰ ਪਹਿਲਾਂ ਹੀ ਅਸੀਂ ਇੱਥੇ ਆ ਕੇ ਦੂਸਰਾ ਤਰੀਕਾ ਵਰਤ ਕੇ ਮਨ ਅਲੱਗ ਹੋ ਗਿਆ, ਸੌਂ ਗਿਆ, ਤੇ ਫਿਰ ਉਹ ਤਰੀਕਾ ਅਸੀਂ ਕਦੇ ਵੀ ਨਹੀਂ ਸਿੱਖ ਪਾਵਾਂਗੇ। ਤੇ ਜਦੋਂ ਤੁਸੀਂ ਉਹ ਤਰੀਕਾ ਸਿੱਖ ਲੋਗੇ ਤੇ ਫਿਰ ਇਹ ਜਿਹੜੀ ਅਵਸਥਾ ਜਿਹੜੀ ਆ, ਫਿਰ ਤੁਸੀਂ ਕਦੇ ਵੀ ਜਿਹੜਾ ਵਾ ਆਪਣੇ ਆਪ ਨੂੰ ਪਹਿਲਾ ਸਟੈਪ ਆ ਜਿਹੜਾ ਪੌਣ ਤੋਂ ਅਲੱਗ ਹੋਣਾ, ਦੇਹ ਤੋਂ ਬਿਦੇਹ ਹੋਣਾ ਧਾਰਨ ਕਰ ਸਕਦੇ ਹੋ। ਇਹ ਪਹਿਲਾ ਸਟੈਪ ਆ। ਜੇ ਅਸੀਂ ਭਾਵ ਕਿ ਉਹ ਸੁਸਤੀ ਵਾਲੀ ਨੀਂਦ ਹੀ ਸੌਂਦੇ ਰਹੇ ਤੇ ਕਦੀ ਜ਼ਿੰਦਗੀ ਦੇ ਵਿੱਚ ਅੱਗੇ ਦੀ ਤਾਂ ਦੂਰ ਦੀ ਗੱਲ, ਪਹਿਲਾ ਸਟੈਪ ਵੀ ਕਵਰ ਨਹੀਂ ਕਰ ਸਕਦੇ, ਪਹਿਲਾ ਸਟੈਪ ਵੀ ਕਵਰ ਨਹੀਂ ਕਰ ਸਕਦੇ। ਸੋ ਇਸ ਕਰਕੇ ਥੋੜ੍ਹਾ ਜਿਹਾ ਐਕਟਿਵ ਹੋ ਕੇ ਜਦੋਂ ਸਿਮਰਨ ਕਰਨਾ ਨਾ ਥੋੜ੍ਹਾ ਜਿਹਾ, ਹਾਂ ਜੇ ਸਹਿਜ ਵਾਲੀ ਨੀਂਦ ਆ ਰਹੀ ਕਿਸੇ ਨੂੰ ਤਾਂ ਉਹ ਜਾਇਜ਼ ਆ, ਉਹ ਨਹੀਂ, ਉਹਦੇ ਬਾਰੇ ਨਹੀਂ ਹੀ ਕਹਿੰਦੇ। ਜੇ ਦੂਸਰੀ ਨੀਂਦ ਆ ਰਹੀ ਆ ਸੁਸਤੀ ਦੇ ਵਿੱਚ, ਆਲਸ ਦੇ ਵਿੱਚ, ਉਹ ਨੀਂਦ ਤੋਂ ਬਚਾਅ ਕਰੋ। ਔਰ ਹੋ ਸਕਦਾ ਪਿੱਛੇ ਢੋਅ ਨਾ ਲਾਓ, ਥੋੜ੍ਹਾ ਜਿਹਾ ਐਕਟਿਵ ਹੋ ਕੇ ਬੈਠੋ। ਇਹ ਯੁੱਧ ਵਾ, ਯੁੱਧ ਹੁੰਦਾ ਥੋੜ੍ਹਾ ਐਕਟਿਵ ਹੋ ਕੇ, ਢਿੱਲਿਆਂ ਪੈ ਕੇ ਨਹੀਂ ਯੁੱਧ ਹੁੰਦਾ, ਹਨਾ। ਸੋ ਇਸ ਕਰਕੇ ਇਹਨਾਂ ਬਚਨਾਂ ਨੂੰ ਮੰਨਣਾ, ਇਹ ਗੁਰਬਾਣੀ ਗੁਰੂ ਦੀ ਸਿੱਖਿਆ, ਜਦੋਂ ਗੁਰਬਾਣੀ ਗੁਰੂ ਦੀ ਸਿੱਖਿਆ ਸਾਡੇ ਅੰਦਰ ਘਰ ਕਰੇਗੀ, ਫਿਰ ਹੀ ਅਸੀਂ ਇਹ ਮਾਰਗ ਤੇ ਸਫਲਤਾ ਹਾਸਲ ਕਰ ਸਕਦੇ ਹਾਂ। ਸੋ ਇੰਨੀਆਂ ਬੇਨਤੀਆਂ ਕਰਦਾ ਦਾਸ ਖਿਮਾ ਦਾ ਜਾਚਕ ਆ, ਭੁੱਲ ਚੁੱਕ ਦੀ ਮਾਫੀ। ਸੋ ਗੁਰੂ ਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਦੇਣਾ ਗੁਰਮੁਖ ਪਿਆਰਿਓ, ਕੋਈ ਭੁੱਲ ਚੁੱਕ ਹੋ ਗਈ ਹੋਵੇ ਤੇ। ਧੰਨਵਾਦ ਰੱਬ ਰੂਪੀ ਸੰਗਤ ਦਾ, ਗੁਰੂ ਗ੍ਰੰਥ ਸਾਹਿਬ ਵਿੱਚ ਬੈਠੀ ਪੂਰਨ ਸਭਾ ਦਾ ਤੇ ਅਕਾਲ ਪੁਰਖ ਪਰਿਪੂਰਨ ਪਰਮਾਤਮਾ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਸੋ ਕਰੋ ਕਿਰਪਾ ਗੁਰਮੁਖ ਪਿਆਰਿਓ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।